ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਦਾ ਵਲੋਗ ਹੈ ਇੱਥੇ ਦੀ ਭੀੜ, ਇੱਥੇ ਦੀ ਰੌਣਕ ਕਿਵੇਂ ਦੀ ਹੁੰਦੀ ਹੈ ਤੇ ਕੌਣ ਕੌਣ ਕਿਵੇਂ ਕੀ ਕੀ ਕੰਮ ਕਰਦੇ ਨੇ। ਇੱਥੇ ਇੰਨੀ ਭੀੜ ਰਹਿੰਦੀ ਹੈ ਹਰ ਵੇਲੇ, ਭਾਵੇਂ ਤੁਸੀਂ ਸਵੇਰੇ ਆ ਜਾਓ, ਭਾਵੇਂ ਤੁਸੀਂ ਸ਼ਾਮ ਨੂੰ ਆ ਜਾਓ। ਕੰਮ ਇੱਥੇ ਬਹੁਤ ਭੀੜੋ ਭੀੜ ਚੱਲਦਾ ਰਹਿੰਦਾ ਹੈ, ਦਿਲ ਲੱਗਿਆ ਰਹਿੰਦਾ ਕਿਉਂਕਿ ਲੋਕ ਇੰਨੇ ਦਿਖਦੇ ਆ, ਇੰਨੇ ਦਿਖਦੇ ਆ ਇੱਥੇ ਕਿ ਜਿਹੜਾ ਮਰਜ਼ੀ ਮਿਲ ਜਾਵੇ, ਹੈ ਨਾ, ਹਾਲ ਚਾਲ ਪੁੱਛ ਕੇ ਜਾਂਦਾ। ਅੰਗਰੇਜ਼ ਵੀ ਭਾਜੀ ਭਾਜੀ ਕਹਿ ਕੇ ਗੱਲ ਕਰਦੇ, ਹੋਰ ਭਾਜੀ ਕੀ ਹਾਲ ਹੈ, ਹੋਰ ਭਾਜੀ ਕਿੱਦਾਂ, ਕੀ ਚੱਲਦਾ ਹੈ ਨਾ। ਅਤੇ ਦੂਜੀ ਗੱਲ, ਕੋਈ ਵੀ ਬਿਨਾਂ ਚਾਹ ਪੀਤੇ ਤੋਂ ਜਾਣ ਨਹੀਂ ਦਿੰਦਾ ਸਾਨੂੰ। ਜਦੋਂ ਵੀ ਅਸੀਂ ਮਿਲਦੇ ਹਾਂ ਉਦੋਂ ਬਸ ਇਹੀ ਗੱਲ ਹੁੰਦੀ ਕਿ ਭਾਈ ਚਾਹ ਪੀ ਕੇ ਜਾਇਓ, ਇੱਦਾਂ ਨਹੀਂ ਜਾਣ ਦੇਣਾ ਤੁਹਾਨੂੰ ਮੈਂ। ਹੈਂ, ਸਵੇਰੇ ਸਵੇਰੇ ਸਮੋਸੇ, ਕਦੇ ਬ੍ਰੈਡ ਪਕੌੜੇ, ਇਹ ਅੰਗਰੇਜ਼ਾਂ ਦੇ ਫੇਵਰੇਟ ਹੈ, ਅੰਗਰੇਜ਼ਾਂ ਦੇ ਫੇਵਰੇਟ ਹੈ ਭਾਈ। ਬਾਕੀ ਇੰਨੀ ਰੌਣਕ ਲੱਗੀ ਰਹਿੰਦੀ ਹੈ ਸੜਕਾਂ 'ਤੇ, ਦੇਖ ਲਓ ਤੁਸੀਂ, ਦੇਖ ਲਓ, ਰੌਣਕ ਹੀ ਰੌਣਕ ਹੈ। ਕਦੇ ਕਦੇ ਤਾਂ ਕੰਮ 'ਤੇ ਵੀ ਜਾਣ ਨੂੰ ਦਿਲ ਨਹੀਂ ਕਰਦਾ। ਮਿਲ ਜਾਂਦੇ ਅੰਗਰੇਜ਼, ਗੱਲਾਂ ਬਾਤਾਂ ਕਰੀ ਜਾਂਦੇ ਬੈਠੇ, ਕਹਿੰਦੇ ਹੋਰ ਸੁਣਾਓ, ਮੂੰਗਫਲੀ ਚੱਬੀ ਜਾਂਦੇ ਆ ਬੈਠ ਕੇ। ਸਰਦੀਆਂ ਦੇ ਦਿਨ ਹੀ ਹੈ ਨਾ, ਪਰ ਫਿਰ ਵੀ ਮੂੰਗਫਲੀ ਮੂੰਗਫਲੀ ਚ ਚੱਬੀ ਜਾਂਦੇ ਆ ਇੱਥੇ, ਗੰਨੇ ਚੂਪਦੇ ਨੇ। ਅੰਗਰੇਜ਼ਾਂ ਦੇ ਫੇਵਰੇਟ ਕੰਮ ਨੇ ਜਿਹੜੇ, ਉਹ ਕਰਦੇ ਹੀ ਰਹਿੰਦੇ ਇਹ ਇੱਥੇ। ਅਤੇ ਇਹ ਹੈ ਹੋਸਟਲ, ਇਹ ਹੈ ਇੱਥੇ ਦਾ ਹੋਸਟਲ ਭਾਈ ਵੰਗਾਨੂਈ ਦਾ। ਇੱਥੇ ਕਾਫੀ ਦੁਨੀਆ, ਕਾਫੀ ਮਿੱਤਰ ਪਿਆਰੇ ਪੰਜਾਬੀ ਮੁੰਡੇ ਬਾਹਰਲੇ ਦੇਸ਼ਾਂ ਤੋਂ, ਹੋਰ ਕਈ ਕੰਟਰੀਆਂ ਤੋਂ ਇੱਥੇ ਆ ਕੇ ਰਹਿੰਦੇ ਨੇ। ਆਹ ਦੇਖ ਲਓ ਜੀ, ਹੋਸਟਲ ਬਣਿਆ ਹੋਇਆ। ਅਤੇ ਇਹ ਜਿਹੜੇ ਪੇਡੇ ਲੱਗੇ ਹੋਏ ਆ ਹੋਸਟਲ ਦੇ ਨਾਲ, ਕੋਈ ਸੇਬ ਦਾ ਹੈ, ਕੋਈ ਆੜੂ ਦਾ ਹੈ, ਕੋਈ ਲੀਚੀ ਦਾ ਹੈ। ਆਹ ਦੇਖ ਲਓ ਹੁਣ ਆਹ ਅੰਗਰੇਜ਼ਣ ਆ ਰਹੀ ਹੈ, ਇਹ ਮੈਨੂੰ ਭਾਜੀ ਕਹਿ ਕੇ ਗੱਲ ਕਰੇਗੀ, ਭਾਜੀ ਸਤਿ ਸ੍ਰੀ ਅਕਾਲ। ਹੁਣ ਤੁਹਾਨੂੰ ਦਿਖਾਉਂਦਾ ਮੈਂ। ਬਾਕੀ ਅਤੇ ਦੂਜੀ ਗੱਲ ਭਾਜੀ, ਇੱਥੇ ਆ ਗਏ ਆਪਾਂ, ਇੱਥੇ ਸਾਨੂੰ ਘਰ ਬਣਨ 'ਚ ਕੋਈ ਔਖੀ ਨਹੀਂ ਹੁੰਦੀ, ਕੋਈ ਵੀ ਦਿੱਕਤ ਨਹੀਂ ਹੁੰਦੀ। ਪਹਿਲੀ ਗੱਲ ਤਾਂ ਇਹਨਾਂ ਦੇ ਘਰ ਦੇਖ ਲਓ, ਕਿਸੇ ਆਏ ਹੋਏ ਹੈ, ਬੜਾ ਗੇਟ ਹੈ, ਤਾਲਾ ਆਹ ਦੇਖ ਲਓ ਪਿਆ, ਕੋਈ ਚੋਰੀ ਦਾ ਨਹੀਂ ਹੈ, ਕੋਈ ਕੁਛ ਡਰ ਨਹੀਂ। ਕਿਸੇ ਨੇ ਲਗਾਈਆਂ ਹੋਈਆਂ ਕੰਡਾ ਤਾਰ ਘਰ ਦੇ ਮੂਹਰੇ ਆ, ਕੱਚ ਦੇ ਉਹ ਜਿਹੜੇ ਕੰਧ ਦੇ ਉੱਤੇ ਕੱਚ ਲਗਾਇਆ ਹੁੰਦਾ ਹੈ ਕਿਸੇ ਦੇ ਘਰ ਦੇ ਮੂਹਰੇ, ਦੇਖ ਲਓ ਕਿਹੜੀਆਂ ਇਹਦੇ ਘਰਾਂ ਦੇ ਹੈ ਨਾ। ਫਿਰ ਦੂਜੀ ਗੱਲ ਇਹ ਹੋ ਗਈ ਕਿ ਇਹਨਾਂ ਦੇ ਘਰ ਲੱਭਣੇ ਕੋਈ ਔਖਾ ਨਹੀਂ ਹੁੰਦਾ। ਇਹਨਾਂ ਦੇ ਘਰ ਦੇ ਮੂਹਰੇ ਲੱਗੇ ਹੁੰਦੀਆਂ ਨੇ ਨੇਮ ਪਲੇਟਾਂ, Sindhu house, Sidhu house, Sandhu house, Gill ਰੌਂਟੇ ਵਾਲਾ ਹੈ, ਐਮੀ ਗਿੱਲ, ਇਹਨਾਂ ਦੇ ਸਾਰਿਆਂ ਦੇ ਨਾਮ, ਸੈਣੀ ਨਿਵਾਸ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ। ਸਾਰਿਆਂ ਦੇ ਘਰਾਂ ਦੇ ਮੂਹਰੇ ਕੁਛ ਨਾ ਕੁਛ ਲੱਗਿਆ ਹੀ ਹੋਇਆ।
ਠੀਕ ਹੈ। ਤੇ ਆਣ ਮਿਲੋ ਸੱਜਣੋ, ਇਹ ਸਾਰਿਆਂ ਦੇ ਘਰਾਂ ਦੇ ਮੂਹਰੇ ਲੱਗਾ ਹੁੰਦਾ ਹੈ। ਆਹ ਦੇਖ ਲਓ ਡਸਟਬਿਨ, ਇੱਥੇ ਗੱਡੀ ਆਉਂਦੀ ਹੈ ਡਸਟਬਿਨ ਦੀ ਤੇ ਲੈ ਕੇ ਜਾਂਦੀ ਹੈ। ਤੇ ਰੌਣਕ ਭਾਜੀ ਬਹੁਤ ਰੌਣਕ ਲੱਗੀ ਹੁੰਦੀ ਹੈ ਇੱਥੇ ਹਰ ਟਾਈਮ। ਆਹ ਦੇਖੋ ਅੰਗਰੇਜ਼ ਮਿਲਦੇ ਇੱਕ ਦੂਸਰੇ ਨੂੰ, ਗਾਲਾਂ ਗੁਲਾਂ ਨਹੀਂ ਕੱਢਦੇ ਪਰ ਪਰ ਮਿਲਦੇ ਜ਼ਰੂਰ ਹੈ। ਤੇ ਇਹ ਇੱਦਾਂ ਦੀ ਰੌਣਕ ਹੈ, ਇੱਦਾਂ ਦਾ ਭੀੜ ਭੜੱਕਾ ਰਹਿੰਦਾ ਇੱਥੇ। ਬਾਕੀ ਤੁਹਾਨੂੰ ਅੱਗੇ ਵੀ ਦਿਖਾਉਂਦਾ ਮੈਂ ਕਿਵੇਂ ਦਾ ਮਾਹੌਲ ਹੈ। ਇਹ ਆ ਗਿਆ ਜੀ ਮਾਰਕੀਟ ਏਰੀਆ, ਦੇਖ ਲਓ ਜੀ ਮਾਰਕੀਟ ਏਰੀਆ ਵਿੱਚ ਤੁਹਾਨੂੰ ਦਿਖਾਉਂਦਾ ਮੈਂ ਕਿਵੇਂ ਦਾ ਹੈ। ਇਸ ਟਾਈਮ ਖਾਲੀ ਪਈ ਹੈ ਮਾਰਕੀਟ, ਸਵੇਰ ਦੇ ਵੱਜ ਗਏ ਪੌਣੇ ਦਸ ਤੇ ਦੁਕਾਨਾਂ ਦੁਕਾਨਾਂ ਬੰਦ ਪਈਆਂ ਨੇ, ਗੱਡੀਆਂ ਚੱਲ ਰਹੀਆਂ ਨੇ। ਤੇ ਇੱਥੇ ਕੋਈ ਵੀ ਪਾਰਕਿੰਗ ਵਾਲਾ ਨਹੀਂ ਖੜਿਆ ਹੁੰਦਾ ਕਿ ਭਾਜੀ ਦਸ ਰੁਪਏ ਪਾਰਕਿੰਗ ਹੈ, ਦਸ ਰੁਪਏ ਗੱਡੀ ਦੇ ਪਾਰਕਿੰਗ। ਇਹ ਮਸ਼ੀਨਾਂ ਹੁੰਦੀਆਂ ਹੈ, ਆਹ ਮਸ਼ੀਨ ਹੈ ਪਾਰਕਿੰਗ ਦੀ, ਇਹ ਚੱਲ ਨਹੀਂ ਰਹੀ ਮੇਰੇ ਖਿਆਲ 'ਚ। ਲੱਗੀਆਂ ਹੋਈਆਂ ਦੁਕਾਨਾਂ ਇੱਥੇ। ਆਹ ਇੰਡੀਅਨ ਸਟੋਰ ਹੈ ਇੱਕ ਇੱਥੇ, ਪੰਜਾਬ ਦੇ ਰੋਪੜ ਸਾਈਡ ਦੇ ਬੰਦੇ ਨੇ। ਤੇ ਰੈਸਟੋਰੈਂਟ ਖੁੱਲ੍ਹਾ ਹੈ ਇੱਕ। ਇੱਦਾਂ ਦਾ ਮਾਹੌਲ ਰਹਿੰਦਾ ਇਸ ਟਾਈਮ ਮੋਰਨਿੰਗ 'ਚ। ਤੇ ਮੌਸਮ ਮੌਸਮ ਬਹੁਤ ਹੀ ਸ਼ਾਨਦਾਰ ਮੌਸਮ ਹੈ, ਬਹੁਤ ਹੀ ਵਧੀਆ ਮੌਸਮ ਹੋਇਆ ਪਿਆ ਇੱਥੇ। ਇਸ ਟਾਈਮ ਗਰਮੀਆਂ ਦਾ ਟਾਈਮ ਹੈ, ਦਸੰਬਰ ਦਾ ਮਹੀਨਾ ਇਹ, ਤੇ ਗਰਮੀਆਂ ਹੁੰਦੀਆਂ ਨੇ ਇਸ ਟਾਈਮ, ਬਟ ਫਿਰ ਵੀ ਇੰਨੀ ਜ਼ਿਆਦਾ ਗਰਮੀ ਨਹੀਂ ਰਹਿੰਦੀ ਇੱਥੇ। ਪੂਰਾ ਮੌਸਮ ਠੰਡਾ ਰਹਿੰਦਾ ਹੈ, ਰਾਤ ਨੂੰ ਵਧੀਆ ਬਲੈਂਕਟ ਲੈਣੀ ਪੈਂਦੀ ਹੈ। ਇਹ ਆ ਗਿਆ ਜੀ, ਇਹ ਆ ਗਈ ਇੱਕ ਹੋਰ ਮਸ਼ੀਨ ਆ ਗਈ ਪਾਰਕਿੰਗ ਲਈ। ਇਹ ਆਹ ਦੇਖੋ, ਇਹ ਸਾਰਾ ਇੱਦਾਂ ਸਟਾਰਟ ਕਰਨਾ ਪੈਂਦਾ ਹੈ, ਕਿੰਨੇ ਘੰਟੇ ਲਈ ਖੜ੍ਹਨਾ ਤੁਸੀਂ, ਕਿੰਨੇ ਤੋਂ ਕਿੰਨੇ ਚੱਲਦੀ ਹੈ ਇਹ। ਸਾਢੇ ਪੰਜ ਵਜੇ ਤੋਂ ਬਾਅਦ ਇੱਥੇ ਕੋਈ ਵੀ ਪੈਸਾ ਨਹੀਂ ਕੱਟਿਆ ਜਾਂਦਾ। ਤੇ ਹੋ ਗਿਆ ਇੱਕ ਇਹ ਹੋ ਗਿਆ S T D booth, S T D booth ਵੀ ਹੈ ਇੱਥੇ। ਇਹ ਲਾਈਟਾਂ ਲੱਗੀਆਂ ਹੋਈਆਂ ਨੇ। ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਬਲੌਗ। ਤੁਹਾਨੂੰ ਕੁਝ ਚੀਜ਼ਾਂ ਦਿਖਾਈਆਂ, ਕੁਝ ਚੀਜ਼ਾਂ ਦੱਸੀਆਂ ਨੇ, ਠੀਕ ਹੈ ਜੀ। ਬਾਕੀ ਅਗਲੇ ਬਲੌਗ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਜਿਹੜਾ ਜਿਹੜਾ ਵੀ ਥੋੜ੍ਹੀ ਥੋੜ੍ਹੀ ਵਿਊ ਵੀਡੀਓ ਵੀ ਦੇਖਦਾ ਹੈ ਤਾਂ ਪਲੀਜ਼ ਲਾਈਕ ਕਰਿਓ, ਕਮੈਂਟ ਕਰਕੇ ਦਿਖਾਇਓ। Thank you.